ਕੀ ਕਰਾਂ ਮੈਂ, ਰੱਖੜੀ ਬਣਾਉਣ ਤੋਂ ਵੀ ਤਰਸਦਾਂਗਾ। ਨਾ ਮੈਂ ਭੈਣ ਕੋਲੇ ਜਾ ਸਕਦਾ, ਨਾ ਭੈਣ ਮੇਰੇ ਕੋਲੇ ਆ ਸਕਦੀ ਹੈ। ਭੈਣੇ, ਮੈਂ ਤੇਰਾ ਵਿਆਹ ਤਾਂ ਕਰਦਾ ਹੀ ਕਿਸੇ ਵਧੀਆ ਘਰੇ ਕਰਦਾ, ਨਾਲੇ ਤੂੰ ਗਰੀਬ ਘਰੇ ਵਗ ਗਈ, ਆਪ ਵਿਆਹ ਕਰਾ ਕੇ ਕੀ ਕੱਢਿਆ ਭੈਣੇ? ਹੁਣ ਦੱਸ ਕੀ ਤੋਂ ਰੱਖੜੀ ਬਣਾਵਾਂ? ਭੈਣੇ, ਤੇਰੀ ਯਾਦ ਤਾਂ ਬਥੇਰੀ ਆਉਂਦੀ ਐ, ਤੂੰ ਆ ਜਾ ਭੈਣੇ। ਨਾ ਭੈਣ ਸੋਚਦੀ ਐ, ਭੈਣ ਵੀ ਵਿਚਾਰੀ ਸੋਚਦੀ ਤਾਂ ਹੋਊਗੀ, ਭੈਣ ਵੀ ਨਹੀਂ ਆ ਸਕਦੀ, ਮੈਂ ਵੀ ਨਹੀਂ ਜਾ ਸਕਦਾ, ਮੇਰੇ ਰੱਖੜੀ ਕੌਣ ਬੰਨੇ ਹੁਣ?
ਨਾ ਇਹ ਕਿਵੇਂ ਡੁਸਕੀ ਜਾਂਦਾ ਖੜਾ? ਕੀ ਹੋ ਗਿਆ? ਕਿ ਬੇਰ ਡੁੱਲ ਗਏ? ਕੀ ਗੱਲ ਹੋ ਗਈ ਇਹ ਜੀ ਜਿਹੜਾ ਰੋਂਦਾ ਤੁਰਿਆ ਨੇ?
ਉਹ ਜੇ ਮੇਰੇ ਬੇਰ ਡੁੱਲੇ ਹੁੰਦੇ ਤਾਂ ਮੈਂ ਚੱਕ ਲੈਂਦਾ।
ਹਾਂ,
ਮੈਂ ਤੈਨੂੰ ਕੀ ਦੱਸਾਂ,
ਹੋਰ ਕੀ ਡੁੱਲ ਗਿਆ?
ਰੱਖੜੀ ਕੀ ਤੋਂ ਬਣਾਵਾਂ?
ਅੱਛਾ ਲੈ, ਰੱਖੜੀ ਕੀ ਤੋਂ ਮਨਾਵਾਂ? ਰੱਖੜੀ ਤਾਂ ਉਹਦੇ ਮਾੜਾ ਮੋਟਾ ਖਿਆਲ ਕਰਨਾ ਸੀ ਜਿੱਦੇ ਭੈਣ ਉਹੀ ਗੱਲ ਲਾਈ ਸੀ ਮਸੀ ਕੋਰਸ ਕਰਨ। ਮੈਂ ਤਾਂ ਉਹਦੀ ਭੈਣ ਨੂੰ ਕੋਰਸ ਕਰਾਉਂਗਾ, ਮੈਂ ਤਾਂ ਪੜ੍ਹਾ ਲਿਖਾ ਕੇ ਭੈਣ ਨੂੰ ਵੱਡੀ ਅਫਸਰ ਨਹੀਂ ਬਣਾਉਂਗਾ। ਬਣ ਗਈ ਤੇਰੀ ਭੈਣ ਅਫਸਰ ਨਹੀਂ?
ਉਹ ਫਿਰ ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਐ ਸੀ ਵੱਡੀ ਅਫਸਰ ਲੱਗੂ, ਕੋਈ ਚੰਗਾ ਘਰ ਪਾਲੂੰਗਾ।
ਹਾਂ
ਐਂ ਤਾਂ ਨਹੀਂ ਆਖਿਆ ਸੀ ਭੈਣ ਨੂੰ ਤੂੰ ਆਪਦੀ ਆਪ ਮਰਜ਼ੀ ਨਾਲ ਵਿਆਹ ਕਰਾ ਲਈ।
ਹਾਂ, ਫੇਰ ਉਹ ਤਾਂ ਮਰਜ਼ੀ ਨਾ ਕਰਵਾ ਕੇ, ਨਾਲੇ ਉੱਥੇ ਇਹ ਨਹੀਂ ਪਤਾ ਰੋਟੀ ਖਾਣ ਨੂੰ ਮਿਲਦੀ ਹੈ ਕਿ ਨਾ।
ਉਹ ਦੱਸ ਹੁਣ ਮੈਂ ਕਿਵੇਂ ਕਰਾਂ?
ਮਾੜਾ ਮੋਟਾ ਲਿਹਾਜ਼ ਕਰਿਆ ਕਰਨ, ਪੇਕਿਆਂ ਕੰਨੀ ਦੇਖਿਆ ਕਰਨ ਵੀ ਸਾਡੇ ਮਾਂ ਪਿਓ ਨੇ ਜੰਮ ਪਾਲ ਕੇ ਐਡੀਆਂ ਐਡੀਆਂ ਕੀਤੀਆਂ, ਸਾਡਾ ਉਹ ਚੰਗੇ ਹੀ ਸੋਚਣਗੇ, ਚੰਗੇ ਘਰ ਹੀ ਕਰਨਗੇ। ਆਪਾਂ ਤਾਂ ਰਿਸ਼ਤੇ ਭਾਲਦੇ। ਮੇਰੀ ਭੈਣ ਨੇ ਤਾਂ ਵੀਹ ਵੀਹ ਕਿੱਲੇ ਵਾਲਿਆਂ ਦੀ ਦੱਸ ਪਾਈ, ਪੱਚੀ ਪੱਚੀ ਕਿੱਲੇ ਵਾਲਿਆਂ ਦੀ, ਚੰਗੇ ਮੁੰਡੇ ਭਾਲਦੀ ਸੀ। ਮੈਂ ਤਾਂ ਕਹਿੰਦੀ ਸੀ ਵੀ ਮੇਰੀ ਨਣਦ ਦਾ ਇਹੋ ਜਿਹੇ ਘਰ ਰਿਸ਼ਤਾ ਕਰਾਂਗੇ, ਸਾਰੇ ਪਿੰਡ 'ਚ ਐਂ ਉਹੀ ਗੱਲ ਕੋਈ ਬੋਲ ਨਾ ਸਕੇ ਮੂਹਰੇ। ਤੇ ਆ ਤੇਰੀ ਭੈਣ ਬਾਹਰ ਨਿਕਲਣ ਜੋਗਰੇ ਨਹੀਂ ਛੱਡੇ, ਬਾਹਰ ਨਹੀਂ ਜਾਂਦੀ।
ਨਾ ਤੂੰ ਮੈਨੂੰ, ਉਹ ਤੂੰ ਤਾਂ ਮੈਨੂੰ ਮਿਹਣੇ ਦੇਈ ਜਾਨੀ ਐ।
ਹਾਂ
ਉਹ ਕੀ ਹੁੰਦਾ, ਭਰਾ ਤਾਂ ਨੀਵਾਂ ਹੀ ਹੁੰਦਾ, ਜੇ ਆਪਾਂ ਵਗ ਜਾਈਏ ਭੈਣ ਤੋਂ ਰੱਖੜੀ ਬਣਾ ਲਈਏ।
ਅੱਛਾ, ਨਾ ਕਿਹੜੇ ਮੂੰਹ ਨਾਲ ਕਹਿਣਾ ਹੈ, ਕਿਵੇਂ ਕਹਿਣਾ ਮੈਨੂੰ ਐ ਤਾਂ ਦੱਸ ਦੇ, ਕਿਸ ਹੱਕ ਨਾਲ ਕਹਿਣਾ ਵੀ ਭੈਣ ਕੋਲੇ ਜਾ ਕੇ ਰੱਖੜੀ ਬਣਾ ਲਿਆਵਾਂ? ਤੇਰੀ ਭੈਣ ਨੇ ਤੇਰੇ ਬਾਰੇ ਸੋਚਿਆ? ਜਿੱਦਾਂ ਤੇਰੀ ਭੈਣ ਨੇ ਉਹੀ ਗੱਲ ਕਰਵਾ ਲਾਂਦੀ, ਮੈਂ ਕਹਿੰਦੀ ਐ ਨਹੀਂ, ਮੈਂ ਕਹਿੰਦੀ ਖਿਲਾਫ ਨਹੀਂ ਮੈਂ ਜਾਂਦੀ ਲਵ ਮੈਰਿਜ ਦੇ, ਵੀ ਤੇਰੀ ਭੈਣ ਲਵ ਮੈਰਿਜ ਕਰਵਾ ਲਾਂਦੀ, ਕੋਈ ਬਰਾਬਰ ਦਾ ਭਾਲ ਲਾਂਦੀ, ਮੈਨੂੰ ਦੱਸ ਦਾਂਦੀ ਵੀ ਭਾਬੀ ਮੇਰੇ ਮੁੰਡਾ ਪਸੰਦ ਆ, ਮੈਂ ਵਿਆਹ ਕਰਵਾਉਣਾ, ਆਪਾਂ ਦੇਖ ਕੇ ਆਪ ਹੀ ਕਰ ਦਾਂਦੇ। ਆ ਲੋਕਾਂ ਤੋਂ ਤਾਂ ਥੂ ਥੂ ਕਰਾਉਂਦੇ।
ਉਹ ਫਿਰ ਹੁਣ ਆਪਣੇ ਕੋਲੇ ਹੱਲ ਵੀ ਕੀ ਹੈਗਾ?
ਹੱਲ ਕੀ ਹੈ ਹੁਣ? ਚੁੱਪ ਕਰਕੇ ਬੈਠਾ ਰਹਿ, ਕੋਈ ਰੱਖੜੀ ਨੀ ਤੇਰੇ ਬਾਈ ਦੀ।
ਉਹ ਜੇ ਮੇਰੀ ਭੈਣ ਸਿਆਣੀ ਹੋਵੇ, ਉਹ ਨੀਵੀਂ ਹੋ ਕੇ ਉਹੀ ਆ ਜੇ, ਘਰੋਂ ਤਾਂ ਨਹੀਂ ਆਪਾਂ ਭੈਣ ਨੂੰ ਕੱਢਦੇ।
ਆਹੋ ਲੈ, ਤੇਰੀ ਭੈਣ ਕੰਨੀ ਵੀ ਹੁੰਦੀ ਹੈ, ਤੇਰੀ ਭੈਣ ਤਾਂ ਸੌ ਸੌ ਬੋਲਦੀ ਹੈ, ਫੋਨ ਵੀ ਨਹੀਂ ਕਦੇ ਕੀਤਾ, ਪੁੱਛਿਆ ਤੈਨੂੰ ਤੇਰੀ ਖੈਰ ਸੁੱਖ ਵੀ ਬਾਈ ਤੂੰ ਕਿਵੇਂ ਐ, ਦੁਖੀ ਐ ਜਾਂ ਸੁਖੀ ਐ, ਜਾਂ ਕੁਛ ਉਹਨੂੰ ਮਿਹਣੇ ਤਾਂ ਨਹੀਂ ਦਿੰਦਾ?
ਉਹ ਵਿਚਾਰੀ,
ਤੁਸੀਂ ਬਾਹਰ ਨਿਕਲਦੇ ਹੋ ਕਿ ਤੁਸੀਂ ਅੰਦਰ ਹੀ ਵੜੇ ਬੈਠੇ ਹੋ?
ਉਹ ਮੇਰੀ ਗੱਲ ਸੁਣ ਲੈ, ਉਹ ਵੀ ਵਿਚਾਰੀ ਗਲਤੀ ਕਰਕੇ ਪਛਤਾਵਾ ਤਾਂ ਕਰਦੀ ਹੋਊਗੀ।
ਹਾਂ
ਹੁਣ ਨਾ ਤਾਂ ਉਹ ਫੋਨ ਕਰ ਸਕਦੀ ਹੈ, ਨਾ ਆਪਣੇ ਆ ਸਕਦੀ ਹੈ।
ਹਾਂ। ਅੱਛਾ, ਪਛਤਾਵਾ ਕਰਦੀ ਹੂੰ। ਜੇ ਪਛਤਾਵਾ ਕਰਦੀ ਹੁੰਦੀ ਨਾ, ਇਹੋ ਜਿਹਾ ਕੰਮ ਨਹੀਂ ਸੀ ਉਹ ਕਰਦੀ। ਜੇ ਪਛਤਾਵਾ ਮਾੜਾ ਮੋਟਾ ਸੋਚਦੀ, ਐਂ ਦੇਖਦੀ ਵੀ ਮੈਂ ਪੱਚੀ ਸਾਲਾਂ ਦੀ ਪੜ੍ਹਾ ਲਿਖਾ ਕੇ ਕਰਤੀ, ਐਡੀ ਮੇਰੀ ਉਮਰ ਹੋ ਗਈ, ਐਨੀ ਉਮਰ 'ਚ ਜਾ ਕੇ ਉਹੀ ਗੱਲ ਕੋਈ ਚੰਗਾ ਘਰ ਭਾਲ ਦੇ। ਹੈਂ, ਮੈਂ ਤੈਨੂੰ ਦੱਸਾਂ, ਵਿਆਹ ਵਾਸਤੇ ਵੱਡੇ ਵੱਡੇ ਪੈਲਸ ਦੇਖ ਕੇ ਆਉਂਦਾ ਸੀ, ਆਹ ਪੈਲਸ ਬੁੱਕ ਕਰੂੰ ਭੈਣ ਦੇ ਵਿਆਹ ਵੇਲੇ, ਆਹ ਕਰੂੰ। ਆ ਭੈਣ ਨੇ ਦੇਖ ਲਾ ਫੱਟੀ ਪੋਚਤੀ ਜਮਾ।
ਉਹ ਤੂੰ ਤਾਂ ਗੱਲਾਂ ਮਾਰੀ ਜਾਨੀ ਐ।
ਹਾਂ
ਇਹ ਜਿਹੜੀ ਉਮਰ ਹੁੰਦੀ ਹੈ ਨਾ, ਇਹ ਉਮਰ ਨਿਆਣੀ ਉਮਰ ਹੁੰਦੀ ਹੈ, ਇਹਨੂੰ ਚੰਗੇ ਮਾੜੇ ਦਾ ਪਤਾ ਨਹੀਂ ਹੁੰਦਾ, ਮਗਰੋਂ ਬੰਦਾ ਪਛਤਾਉਂਦਾ ਹੈਗਾ।
ਹੂੰ ਭੈਣ ਨੂੰ ਮਾੜੀ ਨਾ ਕਹੀਂ, ਭੈਣ ਦੇ ਖਿਲਾਫ ਨਾ ਜਾਈ ਜਮਾ। ਭੈਣ ਤਾਂ ਪਤਾ ਨਹੀਂ ਕੀ ਤਾਂ ਸਿਰ ਚ ਪਾਇਆ ਕੀ ਨਾ ਤੇਰੇ। ਤੂੰ ਨਹੀਂ ਭੈਣ ਨੂੰ ਮਾੜੀ ਕਿਹਾ, ਭੈਣ ਨੂੰ ਉਦੋਂ ਵੀ ਨਹੀਂ ਮਾੜੀ ਕਿਹਾ। ਲੋਕਾਂ ਨੇ ਵੀ ਦੱਸਤਾ ਕਿ ਵੀ ਜਮਾ ਗਰੀਬ ਘਰੇ ਵਿਆਹ ਕਰਵਾਇਆ ਤੇਰੀ ਭੈਣ ਨੇ, ਤੂੰ ਫੇਰ ਵੀ ਨਹੀਂ ਕਹਿ। ਤੂੰ ਕਹਿੰਦਾ ਮੇਰੀ ਭੈਣ ਦੀ ਕਿਸਮਤ ਸੀ, ਜਿਹੇ ਜੀ ਕਰਮਾਂ 'ਚ ਲਿਖਿਆ ਸੀ, ਸੰਜੋਗ ਹੁੰਦੇ ਆ। ਆਹ ਸੰਜੋਗ ਹੀ ਸੀ ਉੱਥੇ।
ਤੂੰ ਕੁਛ ਮਰਜ਼ੀ ਕਹੀ ਜਾ, ਮੈਂ ਤਾਂ ਰੱਖੜੀ ਆਪਦੀ ਭੈਣ ਤੋਂ ਬਣਾ ਕੇ ਆਉਂਗਾ।
ਹਾਂ, ਬਣਾਉਣ ਲੈ ਜਾ ਕੇ ਦੇਖ ਫਿਰ, ਜਾਣ ਦਿੰਨੀ ਆ ਤੈਨੂੰ, ਗੇਟੋਂ ਬਾਹਰ ਨਿਕਲ ਕੇ ਦੇਖ। ਬੇਇੱਜ਼ਤੀ ਤਾਂ ਪਹਿਲਾਂ ਕਰੀ ਪਈ ਆ ਸਾਰੇ ਪਿੰਡ 'ਚ, ਹੁਣ ਰਹਿੰਦੀ ਖੁੰਦੀ ਤੂੰ ਕਰਵਾ ਦੇ। ਅਗਲਾ ਕਹਿ ਦੂ ਪਹਿਲਾਂ ਤਾਂ ਇਹ ਉੱਡ ਕੇ ਗਈ ਸੀ, ਵਿਆਹ ਕਰਵਾ ਲਿਆ ਸੀ ਆਪੇ, ਤੇ ਹੁਣ ਭਰਾ ਰੱਖੜੀ ਬਣਾਉਣ ਵਗ ਗਿਆ ਮਗਰ। ਜਾਈ ਸਹੀ, ਬਾਹਰ ਨਿਕਲ ਕੇ ਦਿਖਾਈ।
ਮੈਂ ਤਾਂ ਨਾ ਤੈਨੂੰ ਇੱਕ ਗੱਲ ਪੁੱਛਣੀ ਸੀਗੀ।
ਹਾਂ।
ਮੇਰਾ ਨਾ ਬਾਹਲਾ ਮਨ ਜਿਹਾ ਖਰਾਬ ਹੋਈ ਜਾਂਦਾ ਸੀਗਾ ਆ ਰੱਖੜੀਆਂ ਦਾ ਕਰਕੇ।
ਕਿਵੇਂ?
ਮੈਂ ਕਿਹਾ ਦੋ ਸਾਲ ਹੋ ਗਏ ਮੈਂ ਰੱਖੜੀ ਨਹੀਂ ਬੰਨੀ ਹੈਗੀ।
ਹਾਂ,
ਮੈਂ ਤੈਨੂੰ ਐਂ ਪੁੱਛਦੀ ਸੀਗੀ ਵੀ ਮੈਂ ਵਗ ਨਾ ਜਾਵਾਂ ਪਿੰਡ?
ਪੇਕੀ?
ਹਾਂ।
ਲੈ ਦੇਖ ਲੈ, ਤੈਨੂੰ ਸੰਗ ਨਹੀਂ ਆਉਂਦੀ ਹੁਣ ਜਾਂਦੀ ਨੂੰ?
ਸੰਗ ਤਾਂ ਬੇਬੇ ਆਉਂਦੀ ਆ, ਹੁਣ ਲੋਕ ਤਾਂ ਬਾਹਲਾ ਕੁਛ ਕਹਿੰਦੇ ਆ।
ਫਿਰ ਆਹ ਲੋਕ ਤਾਂ ਕਹਿੰਦੇ ਆ, ਲੋਕ ਤਾਂ ਕਹਿੰਦੇ ਹੀ ਹੁੰਦੇ ਆ, ਕੋਈ ਨਹੀਂ ਲੈ ਮਰਜ਼ੀ ਲੋਕ ਕਰਾਈ ਲੈਂਦੇ ਆ, ਕਿਹੜਾ ਕੋਈ ਮਾੜੀ ਕੰਮ ਤਾਂ ਤੇ ਕਰਿਆ ਨਹੀਂ ਸੀਗਾ।
ਹਾਂ ਬੇਬੇ।
ਤੇ ਤੇ ਭਰਾ ਨੇ ਵੀ ਨਹੀਂ ਮੁੜ ਕੇ ਫੋਨ ਲਾਇਆ, ਮੁੜ ਕੇ ਫੋਨ ਲਾ ਕੇ ਤਾਂ ਪੁੱਛ ਲੈਂਦਾ।
ਮੇਰਾ ਭਰਾ ਫਿਰ ਤੈਨੂੰ ਪਤਾ ਹੀ ਹੈ ਬੇਬੇ, ਪਰਿਵਾਰ 'ਚ ਬੰਦੇ ਨੂੰ ਐ ਹੋ ਹੀ ਜਾਂਦਾ, ਜਦੋਂ ਲੋਕ ਮਿਹਣੇ ਦੇਣ ਲੱਗ ਜਾਣ, ਗੱਲਾਂ ਬਾਤਾਂ ਕਰਨ ਲੱਗ ਜਾਣ, ਫਿਰ ਗੁੱਸਾ ਵੱਧ ਜਾਂਦਾ। ਜੇ ਮੈਂ ਇੱਕ ਵਾਰੀ ਬਾਗੀ ਬੇਬੇ, ਕੀ ਆ ਸੈੱਟ ਹੀ ਹੋ ਜਾ ਸਾਰਾ ਕੁਛ।
ਉੱਥੇ ਤੈਨੂੰ ਮਾਰ ਕੇ ਦੱਬ ਦੇਣਗੇ ਘਰੇ।
ਬੇਬੇ ਮਾਰਨ ਵਾਲਾ ਕੌਣ ਹੈ ਮੈਨੂੰ? ਬਾਈ ਤਾਂ ਵਿਚਾਰਾ
ਅੱਛਾ, ਮੇਰਾ ਪੁੱਤ ਮਗਰੋਂ ਦਿਮਾਗ ਹਲਾਈ ਫਿਰਦਾ ਰਹੂਗਾ।
ਕੁਛ ਨਹੀਂ ਹੁੰਦਾ ਬੇਬੇ, ਐਂ ਕਰ ਫਿਰ ਤੂੰ ਮੇਰੇ ਨਾਲ ਵਗ ਚੱਲੀ।
ਲੈ ਦੇਖ ਲੈ, ਮੈਂ ਤਾਂ ਕੋਈ ਜਾਂਦੀ ਨਹੀਂ ਤੇਰੇ ਪੇਕਿਆਂ ਦੇ, ਖਬਰੇ ਕੀ ਬੋਲਣਗੇ ਗਈਆਂ ਨੂੰ। ਜਾਂ ਐਡਾ ਤਾਂ ਮੇਰਾ ਅਮ, ਘਰ ਗਰੀਬ ਵੀ ਨੀਗਾ ਜਿੰਨਾ ਉਹ ਸਮਝਦੇ ਆ।
ਉਹ ਤਾਂ ਐਂ ਕਹਿੰਦੇ ਆ ਬੇਬੇ, ਕਹਿੰਦੇ ਬਾਹਲਾ ਗਰੀਬ ਘਰ ਹੈਗਾ।
ਉਹਨਾਂ ਨੂੰ ਲੋਕ ਸਿਖਾਉਂਦੇ ਆ।
ਗਾਂਹ ਦੀ ਗਾਂਹ ਮੈਨੂੰ ਵੀ ਕੋਈ ਦੱਸ ਦਿੰਦਾ, ਕਹਿੰਦੇ ਬਾਈ ਤਾਂ ਕੁਛ ਨਹੀਂ ਬੋਲਿਆ, ਕਹਿੰਦੇ ਤੇਰੀ ਭਰਜਾਈ ਬਾਹਲਾ ਕਹਿੰਦੀ ਹੈਗੀ, ਆਖੇ ਜਮੀ ਉੱਥੇ ਜਾ ਕੇ ਬਹਿ ਗਈ, ਆਏ ਹੋ ਗਿਆ ਬਾਹ ਹੋ ਗਿਆ, ਨੰਗਾਂ ਦੇ ਬਾਗੀ, ਗਰੀਬਾਂ ਦੇ ਬਾਗੀ, ਬਾਹਲਾ ਕੁਛ ਕਹਿੰਦੀ ਉਹ ਤਾਂ।
ਆਹੋ, ਉਹੀ ਭੌਂਕੀ ਜਾਂਦੀ ਹੈਗੀ। ਫਿਰ ਮੈਂ ਕਿਹਾ, ਮੇਰਾ ਪੁੱਤ ਕਿਹੜਾ ਤੈਨੂੰ ਮੱਲੋ ਮੱਲੀ ਲਿਆਇਆ, ਆਪਦੀ ਰਾਏ ਨਾਲ ਹੀ ਆਈ ਐ।
ਬੇਬੇ ਹੁਣ ਮੈਂ ਪੈਸੇ ਮਗਰ ਥੋੜਾ ਆਈ ਆ।
ਆਹੋ ਬੇ, ਤੂੰ ਤਾਂ ਹੁਣ ਉਹਦੇ ਮਗਰ ਲਾ ਕੇ ਆ ਗਈ, ਹੁਣ ਉਹ ਨ- ਮਾੜਾ ਸਮਝਦੇ ਆ।
ਜੇ ਮੈਂ ਆਈ ਆ ਬੇਬੇ ਫਿਰ ਮੈਂ ਗਈ ਵੀ ਨਹੀਂ ਕਿਤੇ, ਇੱਥੇ ਹੀ ਬੈਠੀ ਆ, ਦੋ ਸਾਲ ਹੋ ਗਏ। ਤੂੰ ਦੱਸ ਮੈਂ ਕਦੇ ਕਿਸੇ ਗੱਲ ਦਾ ਲਾਂਭਾ ਦਵਾਇਆ ਤੁਹਾਨੂੰ?
ਨਾ ਤੂੰ ਤਾਂ ਨਹੀਂ ਗਈ, ਹੁਣ ਉਹ ਤਾਂ ਬੁਰਾ ਸਮਝਦੇ ਆ, ਉਹਨਾਂ ਨੂੰ ਆਏ ਨਹੀਂ ਆਉਂਦਾ।
ਮੈਨੂੰ ਐਂ ਜੇ ਬੇਬੇ, ਮੈਂ ਕਿਹਾ ਚੱਲ ਜੇ ਵਰਤਣ ਲੱਗ ਜਾਣ, ਆਉਣ ਜਾਣ ਲੱਗ ਜਾਣ, ਫਿਰ ਵਧੀਆ ਮੇਰਾ ਵੀ ਮਨ ਜਾ ਲੱਗ ਜਾ ਕਰੂ। ਮੇਰਾ ਨਾ ਹੁਣ ਮਨ ਜਾ ਹੋਰ ਹੀ ਰਹਿੰਦਾ ਉਦਾਸ ਜਿਹਾ।
ਤੇਰਾ ਭਰਾ ਜੇ ਆਪ ਖਬਰ ਆਈ ਜਾਵੇ।
ਚੱਲ ਐਂ ਕਰਦੇ ਆਂ ਬੇਬੇ, ਅੱਜ ਤਾਂ ਆਪਾਂ ਰੁਕ ਜੰਨੇ ਆ, ਇਹਨੂੰ ਆ ਜਾਣ ਦੇ ਸ਼ਾਮ ਨੂੰ, ਉਹਨੂੰ ਪੁੱਛ ਕੇ ਤੇ ਆਪਾਂ ਕੱਲ ਨੂੰ ਫੋਨ ਲਾ ਲਾਂਗੇ।
ਹਾਂ, ਆਹੋ, ਕੱਲ ਨੂੰ ਪੁੱਛ ਲਈ ਜੇ ਨਾ ਆਇਆ।
ਹਾਂ।
ਕੀ ਆ, ਉਹਦੇ ਵੀ ਮਨ ਚ ਬਰਾਗ ਉੱਠਦਾ ਹੋਵੇ ਵੀ ਮੇਰੀ ਭੈਣ ਆ ਹੋਵੇ ਤਾਂ ਮੇਰੇ ਰੱਖੜੀ ਬੰਨੇ।
ਆਹੋ, ਫਿਰ ਆਪਾਂ ਅੱਜ ਹੱਥ ਨੇ ਗੱਲ ਕਰਕੇ ਤੇ ਪੁੱਛ ਲਾਂਗੇ ਉਹਨਾਂ ਨੂੰ।
ਤੂੰ ਕਰਿਆ ਤਾਂ ਨੀ ਦੋ ਸਾਲ ਹੋ ਗਏ ਫੋਨ ਤੇ ਭਰਾ ਨੂੰ?
ਲੈ ਬੇਬੇ, ਮੈਂ ਫੋਨ ਕਿੱਥੇ ਕਰ ਲਿਆ? ਜੇ ਫੋਨ ਕਰਿਆ ਹੁੰਦਾ ਫਿਰ ਤੈਨੂੰ ਕਿਉਂ ਪੁੱਛਦੀ ਮੈਂ?
ਤੂੰ ਫੋਨ ਕਰ ਲੈ, ਉਹ ਤਾਂ ਉਹ ਕਿਰਾਂ ਤੋਂ ਚਾਰੇ ਚੱਕ ਕੇ ਪਾਊਗੀ ਤੇਰੀ ਭਰਜਾਈ।
ਚੱਲ ਐਂ ਕਰੀ ਬੇਬੇ, ਪਹਿਲਾਂ ਤੂੰ ਗੱਲ ਕਰ ਲਈ।
ਮੈਂ ਇਹਨੂੰ ਆਖੂ ਅੱਜ ਉਹ ਤੇਰੀ ਭਰਜਾਈ ਭੈਣੇ ਪੁੱਠੀ ਆ, ਮੈਨੂੰ ਤਾਂ ਗੁੱਸਾ ਆਊਗਾ ਉਹਦਾ।
ਆਪਾਂ ਭਰਜਾਈ ਨਾਲ ਨਹੀਂ ਕਰਦੇ ਫੇ, ਉਹਦੇ ਨਾਲ ਨਹੀਂ ਮੈਂ ਬੇਬੇ ਗੱਲ ਕਰਦੀ, ਮੈਨੂੰ ਪਤਾ ਵੀ ਉਹ ਪੁੱਠਾ ਬੋਲੂਗੀ, ਬਾਈ ਨਾਲ ਗੱਲ ਕਰ ਲੂੰਗੀ ਮੈਂ।
ਹਾਂ, ਇਹ ਤਾਂ ਮੈਨੂੰ ਆਏਗਾ, ਉਹਨੂੰ ਸੂਹ ਨਹੀਂ ਬੋਲਣ ਦੀ ਬਾਤ ਤਾਂ ਨਹੀਂ, ਚਬਰ ਚਬਰ ਬੋਲਦੀ ਐ।
ਹਾਂ, ਬੋਲਦੀ ਤਾਂ ਹੈਗੀ ਆ ਬੇਬੇ, ਪਰ ਆਪਾਂ ਬਾਈ ਨਾਲ ਗੱਲ ਕਰ ਲਾਂਗੇ। ਜੇ ਆਪਣੀ ਬਾਈ ਨਾਲ ਗੱਲ ਹੋ ਗਈ ਤੇ ਚੱਲ ਜੇ ਮੈਥੋਂ ਨਾ ਵੀ ਜਾਇਆ ਗਿਆ ਉੱਥੇ, ਬਾਈ ਉਰਾਂ ਆ ਕੇ ਰੱਖੜੀ ਬਣਾ ਕੇ ਲੈ ਜਾਊਗਾ।
ਆਹੋ, ਨਾ ਕਹਿ ਦੀ ਆਖੋ ਤੇ ਚੋਰੀਆਂ ਆ ਜਾ,
ਆਹੋ, ਮੈਂ ਗੱਲ ਕਰਦੀ ਆ। ਚੱਲ ਜੇ ਕੀ ਆ ਉਹਨੇ ਹਰਪ੍ਰੀਤ ਨੂੰ ਮਨਾ ਲਿਆ, ਫਿਰ ਮੈਂ ਪਿੰਡ ਹੀ ਵਗ ਜੂੰਗੀ। ਚੱਲ ਬੇਬੇ, ਜੇ ਮੈਂ ਇੱਕ ਵਾਰੀ ਵਗ ਗਈ ਨਾ, ਫਿਰ ਮੈਂ ਜਾਂਦੀ ਰਹਿ ਜੂੰਗੀ।
ਫੇਰ ਤਾਂ ਤੇਰਾ ਆਉਣ ਜਾਣ ਬਣ ਜੂ। ਉਹਨਾਂ ਦੇ ਬਥੇਰਾ ਕੁਛ ਹੈ, ਤੈਨੂੰ ਦੇ ਦਿਆ ਕਰਨਗੇ ਕੁਛ ਨਾ ਕੁਛ।
ਹਾਂ, ਫਿਰ ਮੇਰਾ ਹੈ ਤਾਂ ਬੇਬੇ ਬਹੁਤ ਕੁਛ ਹੈਗਾ ਗੱਲ ਕਰ।
ਤਾਂ ਇਹ ਕਹਿੰਦੇ ਕੁਛ ਨਾ ਕੁਛ ਲਿਆਵੇਂ ਹੀ, ਮੈਂ ਤਾਂ ਆਪ ਆਇਆ ਜੇ ਤੂੰ ਜਾਣ ਆਉਣ ਲੱਗ ਜੇ, ਚਲ ਐ ਹੋ ਜਾਏ ਮੈਨੂੰ ਵੀ ਮੇਰੇ ਪੁੱਤ ਸਹੁਰੇ ਹੈਗੇ ਆ।
ਮੇਰੇ ਵਾਸਤੇ ਤਾਂ ਬੇਬੇ ਵੀਹ ਵੀਹ ਕਿੱਲਿਆਂ ਵਾਲੇ ਦੇ ਰਿਸ਼ਤੇ ਭਾਲੇ ਸੀਗੇ, ਉਹੀ ਗੱਲ ਮੈਂ ਜਵਾਬ ਦੇ ਹੀ ਗਈ, ਤੈਨੂੰ ਪਤਾ ਹੈਗਾ ਫਿਰ।
ਤੂੰ ਵੀ ਫਿਰ ਮਾੜਾ ਸੋਚਿਆ ਇਹ।
ਮਾੜਾ ਤਾਂ ਕਾਹਦੇ ਨਾਲ ਸੋਚਿਆ ਬੇਬੇ, ਹੁਣ ਮੈਂ ਆਪਦੇ ਘਰੇ ਬੈਠੀ ਹਾਂ, ਚੱਲ ਜਿਹੇ ਜਿਹਾ ਵੀ ਆ, ਹੁਣ ਮੇਰੇ ਪਸੰਦ ਦਾ ਘਰ ਹੈਗਾ।
ਆਹ ਜ਼ਿਆਦਾ ਤੇ ਪਸੰਦ ਕਰਕੇ ਹੀ ਕਰਾਇਆ।
ਵੀਹ ਕਿੱਲੇ ਕੀ ਕਰਨਗੇ ਬੇਬੇ, ਜੇ ਬੰਦਾ ਕ- ਕਿਤੇ ਖੁਸ਼ੀ ਨਾ ਹੋਵੇ।
ਨਹੀਂ, ਬੰਦਾ ਜੇ ਨਸ਼ੇ ਕਰਦਾ ਹੋਵੇ ਜਾਂ ਬੰਦਾ ਕੁੱਟਦਾ ਮਾਰਦਾ ਹੋਵੇ, ਸ਼ਰਾਬਾਂ ਪੀਂਦਾ ਹੋਵੇ, ਉਹ ਵੀਹ ਕਿੱਲੇ ਵੀ ਨਹੀਂ ਕੰਮ ਆਉਂਦੇ।
ਹਾਂ ਹਾਂ, ਉਹ ਵੀਹ ਕਿੱਲੇ ਵੀ ਨਹੀਂ ਕੰਮ ਆਉਂਦੇ। ਚੱਲ ਮੈਂ ਗਰੀਬੀ ਆ, ਗਰੀਬੀ ਜਾਂ ਕਿਵੇਂ ਆ ਬੇਬੇ, ਚੱਲ ਮੈਂ ਸੁਖੀ ਤਾਂ ਹੈਗੀ ਆ।
ਜਾਂ ਹਾਂ, ਹੱਥ ਨੇ ਰੋਟੀ ਖਾ ਕੇ ਆਰਾਮ ਨਾਲ ਤਾਂ ਪੈ ਜਾਣੇ ਹੋ।
ਆਹੋ।
ਨਹੀਂ, ਲੋਕਾਂ ਦੇ ਮੁੰਡੇ ਨਸ਼ੇ ਕਰਦੇ ਆ, ਸ਼ਰਾਬਾਂ ਪੀਂਦੇ ਆ, ਥਾਲ ਵਿਹੜਿਆਂ 'ਚ ਜਾਂਦੇ ਆ ਹੱਥ ਨੇ, ਹੈਂ, ਸੌ ਸੌ ਕੁਛ ਬੋਲਦੇ ਆ, ਪਾਣੀ ਤੱਤਾ ਫੜਾ, ਰੋਟੀ ਫੜਾ।
ਹਾਂ, ਐਂ ਤਾਂ ਬੇਬੇ ਮੈਂ ਤਾਂ ਊਂ ਜਮਾ ਸੌਖੀ ਆ, ਬਸ ਮੈਨੂੰ ਤਾਂ ਇੱਕ ਹੀ ਔਖ ਆ ਕੱਲੀ ਪੇਕਿਆਂ ਦੀ, ਹੋਰ ਕਾਸੇ ਦੀ ਨਹੀਂ ਹੈਗੀ।
ਹਾਂ, ਆਪੇ ਲੱਗ ਜਾਣਗੇ ਬਰਤਨ ਪੇਕੇ।
ਚੱਲ ਕੋਈ ਨਹੀਂ, ਚੱਲ ਕੱਲ ਨੂੰ ਕਰਦੇ ਆ ਬੇਬੇ ਗੱਲ, ਮੈਂ ਸਬਜ਼ੀ ਜੀ ਤੋੜ ਲਿਆਵਾਂ।
ਆਹੋ, ਤੂੰ ਸਬਜ਼ੀ ਤੋੜ ਲਿਆ ਤਾਂ ਕੰਮ ਕਰ ਲੈ, ਦਾਲ ਦੂਲ ਬਣਾ ਲੈ। ਲੈ ਹੁਣ ਕੀ ਕਰੇ, ਜੀ ਤਾਂ ਇਹਦਾ ਕਰਦਾ ਪੇਕੀ ਜਾਣ ਨੂੰ, ਭਰਾ ਦਾ ਮੋਹ ਵੀ ਆਉਂਦਾ ਇਹਨੂੰ ਵੀ ਮੈਂ ਭਰਾ ਕੋਲੇ ਬਹਿ ਜਾਂ। ਜਦੋਂ ਭਰਾ ਨੇ ਨਾ ਭਰਜਾਈ ਨੇ ਸਿਆਣੇ ਨਹੀਂ ਕਦੇ ਫੋਨ ਹੀ ਨਹੀਂ ਕਰਿਆ। ਇਹ ਮਾੜੀ ਗੱਲ ਹੀ ਉਹਨਾਂ ਦੀ, ਜੇ ਨਿਆਣੀ ਸੀਗੀ, ਨਿਆਣੀ ਮੱਤ ਸੀ, ਇਹਦੀ ਮਾਂ ਹੈ ਨਹੀਂ ਸੀ ਸਮਝਾਉਣ ਵਾਲੀ, ਤਾਂ ਆ ਗਈ। ਤਾਂ ਫਿਰ ਹੁਣ ਭਰਾ ਭਰਜਾਈ ਦਾ ਤੈਨੂੰ ਪਤਾ ਇਹੋ ਜਿਹੇ ਹੁੰਦੇ ਆ ਅੱਜ ਕੱਲ੍ਹ।
ਉਹ ਵੜ ਗਈ ਲੈ ਕਮਰੇ 'ਚ। ਉਹਨੂੰ ਦੱਸਣਾ ਦਾ ਕੀ ਹੈ? ਜੇ ਮੈਂ ਉਹਨੂੰ ਦੱਸਿਆ ਮੈਨੂੰ ਕਿੱਥੇ ਜਾਣ ਦਿੰਦੀ ਐ ਇਹ। ਉਹ ਮੈਂ ਨੀਵਾਂ ਹੋ ਜਾਣਾ ਫਿਰ। ਭੈਣ ਤੋਂ ਰੱਖੜੀ ਤਾਂ ਮੈਂ ਬਣਾ ਕੇ ਹੀ ਲਿਆਉਂਗਾ, ਇਹਨੂੰ ਦੱਸ ਹੀ ਨਾ ਮਨਾ, ਚੁੱਪ ਕਰਕੇ ਵਗ ਚੱਲ। ਇਹ ਤਾਂ ਕਲੇਸ਼ ਕਰੂਗੀ, ਮੈਨੂੰ ਕਿੱਥੇ ਜਾਣ ਦਿੰਦੀ ਐ ਇਹ ਭੈਣ ਕੋਲੇ। ਦੇਖੀ ਜਾਊ, ਆਏ ਦਾ ਪਤਾ ਤਾਂ ਲੱਗੂਗਾ ਹੀ, ਰੱਖੜੀ ਬਣਾ ਕੇ ਲਿਆਉਂਗਾ। ਮੈਨੂੰ ਤਾਂ ਆਪਦੀ ਭੈਣ ਦੀ ਕਿੰਨੀ ਯਾਦ ਆਉਂਦੀ ਐ। ਭੈਣ ਪਤਾ ਨਹੀਂ ਮੈਨੂੰ ਯਾਦ ਕਰਦੀ ਹੋਊ, ਪਤਾ ਨਹੀਂ ਨਾ।
ਆਉਂਦੀ ਐ ਲੈ।
ਆ ਸੁਣਦਾ ਨਹੀਂ, ਕਿੱਧਰ ਜਾਣਾ ਹੈ? ਦੇਖ ਲੈ, ਨਾ ਦੱਸਿਆ ਨਾ ਪੁੱਛਿਆ ਹੀ ਨਹੀਂ ਪਤਾ ਮੋਟਰਸਾਈਕਲ ਕੱਢ ਕੇ ਕਿੱਧਰ ਭੱਜ ਗਿਆ। ਦੇਖ ਲੈ, ਮੈਨੂੰ ਤਾਂ ਅੰਦਰ ਨਹੀਂ ਵੜਨ ਦਿੱਤਾ, ਅੱਖ ਨਹੀਂ ਭਮਾਉਣ ਦਿੱਤੀ। ਮੈਂ ਮਾੜਾ ਜਿਹਾ ਕਮਰੇ 'ਚ ਵੜ ਗਈ, ਉਹਦੀ ਉੱਡ ਗਿਆ ਮੋਟਰਸਾਈਕਲ ਲੈ ਕੇ। ਮੈਨੂੰ ਸਭ ਪਤਾ ਇਹਦੀਆਂ ਚਾਲਾਂ ਦਾ। ਹੁਣ ਇਹਦਾ ਇੰਨਾ ਜੀ ਉੱਠਿਆ ਪਿਆ ਵੀ ਛੇਤੀ ਭੈਣ ਤੋਂ ਗੁੱਟ ਤੇ ਰੱਖੜੀ ਬਣਾ ਲਾਂ। ਕੋਈ ਇਹਨੂੰ ਸ਼ਰਮ ਨਹੀਂ ਆਉਂਦੀ ਵੀ ਸਾਡੀ ਕਿੰਨੀ ਬੇਇੱਜ਼ਤੀ ਕਰਕੇ ਗਈ ਉਹ ਪਿੰਡ 'ਚ। ਜਮਾਂ ਸੰਗ ਨਹੀਂ ਮੰਨਦਾ ਨਹੀਂ। ਜਾਏਗਾ ਕਿੱਥੇ, ਮੁੜ ਕੇ ਤਾਂ ਘਰ ਹੀ ਆਵੇਂਗਾ। ਕੋਈ ਗੱਲ ਨਹੀਂ, ਆ ਜੀ, ਕਰੂੰ ਤੇਰੇ ਨਾਲ ਗੱਲ। ਉੱਡੇਗਾ ਕਿੱਧਰ, ਆਏਗਾ ਤਾਂ ਇੱਥੇ ਹੀ ਮੁੜ ਕੇ ਬਣਾ ਲਿਆ ਰੱਖੜੀ। ਭੈਣ ਦੇ ਘਰੇ ਬਹਿ ਨਹੀਂ ਜਾਏਗਾ। ਭੈਣ ਦੇ ਆਪਦੇ ਤਾਂ ਰੋਟੀ ਖਾਣ ਨੂੰ ਆਟਾ ਨਹੀਂ ਹੋਣਾ, ਤੈਨੂੰ ਦੱਸ ਕਿ ਉਹ ਪਿਆਊਗੀ ਕੋਕ? ਵਗ ਜਾ, ਲਈ ਬੈਠੀ ਹੈ ਤੇਰੇ ਖਾਤਰ। ਮੁੜ ਕੇ ਆਈ ਤੂੰ, ਕੋਈ ਨਹੀਂ।
ਘਰ ਤਾਂ ਪੁੱਛ ਕੇ ਆਇਆ ਸੀਗਾ, ਆਹੀ ਲੱਗਦਾ। ਲੈ ਭੈਣ ਹੀ ਬੈਠੀ ਹੈਗੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਤੂੰ ਤਾਂ ਬਈ ਸੱਚੀ ਆ ਗਿਆ। ਲੈ ਰੋਣਾ ਕਾਹਤੋਂ ਆ ਲਿਆ? ਐ ਮਨ ਨਾ ਖਰਾਬ ਕਰ, ਆਇਆ ਬਹਿ ਜਾ, ਮੇਰਾ ਮੂਡ ਨਾ ਖਰਾਬ ਕਰਦੀ ਹੁਣ।
ਭੈਣੇ ਆਹੀ ਘਰ ਚ ਰਹਿਣੀ ਹੈ ਤੂੰ ਇੰਨੇ?
ਹਾਂ ਬਈ, ਆਹੀ ਘਰ ਆ।
ਭੈਣੇ ਤੂੰ ਕੀ ਗੱਲ ਕਰੀਏ, ਵਧੀਆ ਗੱਲ।
ਲੈ ਬਈ ਨਾ, ਮੈਂ ਕਿਹਾ ਮਨ ਨਾ ਖਰਾਬ ਕਰ, ਫੇਰ ਕੀ ਗੱਲ ਹੈ, ਤਾਂ ਕਰਮਾਂ ਦੀਆਂ ਗੱਲਾਂ ਨੇ। ਤੂੰ ਐਂ ਦੱਸ, ਹੋਰ ਖੈਰ ਸੁੱਖਾ, ਸਾਰੇ ਠੀਕ ਆ? ਵਧੀਆ।
ਭੈਣੇ ਸਾਰੇ ਠੀਕ ਹੈ। ਦੇਖ ਲੈ ਦੋ ਸਾਲ ਹੋ ਗਏ ਭੈਣੇ, ਮੈਂ ਤਾਂ ਰੱਖੜੀ ਨਹੀਂ ਬਣਾਈ। ਅੱਜ ਮੇਰਾ ਨਾ ਮਨ ਜੀ ਬਾਹਲਾ ਉਛਲ ਗਿਆ।
ਮੈਂ ਤਾਂ ਨਾ ਬਈ ਤਰਸ ਗਈ ਸੋਨੂੰ ਦੇਖਣ ਨੂੰ, ਮੈਂ ਤਾਂ ਹਰਪ੍ਰੀਤ ਨੂੰ ਵੀ ਦੇਖਣ ਨੂੰ ਤਰਸੀ ਪਈ ਆ। ਚੱਲ ਸ਼ੁਕਰ ਆ ਤੂੰ ਤਾਂ ਆ ਗਿਆ। ਬੋਲੀ ਤਾਂ ਨਹੀਂ ਬਈ ਕੁਛ?
ਭੈਣੇ ਉਹ ਮੈਨੂੰ ਕਿੱਥੇ ਆਉਣ ਦਿੰਦੀ ਸੀਗੀ, ਉਹ ਤਾਂ ਬਾਹਲਾ ਬੋਲਦੀ ਸੀ।
ਅੱਛਾ ਬਈ, ਚੋਰ ਮੂੰਹ ਆਇਆ ਤੂੰ?
ਹਾਂ, ਉਹ ਤਾਂ ਚੋਰੀਓਂ ਆਇਆ।
ਦੇਖ ਲੈ ਬਈ, ਲੈ ਭੈਣ ਭਰਾਵਾਂ ਦਾ ਤਾਂ ਫੇਰ ਵੀ ਨਹੀਂ ਸਰਦਾ ਹੁੰਦਾ।
ਉਹ ਤਾਂ ਐਂ ਕਹਿੰਦੀ ਸੀ ਵੀ ਤੇਰੀ ਭੈਣ ਆ ਜਾਂਦੀ, ਵੀ ਤੂੰ ਕੋ ਨੀਵਾਂ ਹੋ ਕੇ ਜਾਣਾ।
ਲੈ ਬਈ ਫੇਰ ਤੂੰ ਮੈਨੂੰ, ਮੈਂ ਤੈਨੂੰ ਰਾਤ ਫੋਨ ਕਰਿਆ ਸੀ, ਤੂੰ ਮੈਨੂੰ ਆਉਣ ਲੱਗਾ ਫੋਨ ਤਾਂ ਕਰ ਦਿੰਦਾ, ਮੈਂ ਤਾਂ ਰੱਖੜੀ ਰੁੱਖੜੀ ਕੁਛ ਵੀ ਨਹੀਂ ਮੰਗਵਾਇਆ।
ਭੈਣੇ ਮੈਂ ਰੱਖੜੀ ਤਾਂ ਲੈ ਕੇ ਆਇਆ।
ਅੱਛਾ, ਲੈ ਕੇ ਆਇਆ ਬਈ ਤੂੰ?
ਆ ਲੈ ਭੈਣੇ, ਭੈਣੇ ਰੱਖੜੀ ਬੰਨ ਦੇ।
ਲੈ ਬਾਈ ਫਿਰ ਮੈਂ ਬੰਨ ਹੀ ਦਿੰਨੀ ਹੈਗੀ।
ਭੈਣੇ ਤੇਰੀ ਸੱਸ ਨਹੀਂ ਹੈਗੀ ਘਰੇ?
ਹੈਗੀ ਸੀ ਬਈ, ਇੱਧਰ ਹੀ ਗਈ ਹੈ, ਪਤਾ ਨਹੀਂ ਕਿੱਧਰ ਗਈ ਹੈਗੀ।
ਚੰਗਾ ਭੈਣੇ ਤੂੰ ਬੰਨ ਦੇ ਪਰੇ, ਮੈਂ ਤਾਂ ਬਸ ਰੱਖੜੀ ਬਣਾ ਕੇ ਮੁੜ ਜਾਊਂਗਾ।
ਤੁਸੀਂ ਤਾਂ ਦੱਸਿਆ ਨਹੀਂ ਹੈਗਾ।
ਮੈਂ ਤਾਂ ਮੈਂ ਉਹ ਤੋਂ ਕੀ ਕਰਾਉਣਾ ਹੈਗਾ, ਖਬਰ ਬੁੜੀ ਦਾ ਕਿਹਾ ਸੁਭਾਅ ਹੋਊਗਾ।
ਸਹੀ ਗੱਲ ਆ ਬਈ, ਹੁਣ ਤਾਂ ਬੇਬੇ ਦਾ ਤਾਂ ਹੀ ਨਹੀਂ ਪਤਾ ਕੀ ਬੋਲ ਪਏ।
ਆਹ ਕੀ ਕਰੀਏ ਨਾ ਭਾਈ?
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਆ ਰੱਖੜੀਆਂ ਬਣਾਉਣ ਆ ਗਿਆ ਅੱਜ ਹੈਂ?
ਮਾਸੀ ਮੇਰਾ ਮਨ ਜਾ ਕਰਿਆ ਮੈਂ ਚੱਲ ਰੱਖੜੀ।
ਨਾ ਤੇ ਰੱਖੜੀ ਬਣਾਉਣ ਨੂੰ ਜੀ ਕਰਿਆ ਆ ਤੂੰ ਭੈਣ ਨੂੰ ਦੋ ਸਾਲ ਹੋ ਗਏ ਢੂਹੀ ਨੀ ਮਾਰੀ, ਕਦੇ ਫੋਨ ਵੀ ਨੀ ਲਾਇਆ।
ਚੱਲ ਕੋਈ ਨਹੀਂ ਬੇਬੇ, ਮਸਾਂ ਆਏ ਹੈਗੇ, ਕਿਉਂ ਬੋਲੀ ਇੰਨੀ ਹੈਗੀ?
ਕੀ ਤੂੰ ਭੈਣ ਨੂੰ ਦਸ ਪੇਟੀਆਂ ਦੇ ਕੇ ਤੋਰਿਆ ਸੀ?
ਮਾਸੀ ਮੇਰੇ ਕੀ ਸਾਰੇ, ਭੈਣ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ, ਮੈਂ ਤਾਂ ਪੇਟੀਆਂ ਵੀ ਦਿੰਦਾ।
ਐਡੇ ਤਾਂ ਗਰੀਬ ਘਰ ਵੀ ਨਹੀਂ ਸੀ ਸਾਡਾ ਜਿਹੜਾ ਤੁਸੀਂ ਸਮਝੀ ਬੈਠੇ ਹੋ।
ਮਾਸੀ ਉਹ ਸਾਡੇ ਮੁਕਾਬਲੇ ਤੁਸੀਂ ਗਰੀਬ ਹੀ ਹੋ, ਤੁਹਾਡੇ ਕੋਲ ਤਾਂ ਦੇਖ ਲੈ ਇੱਕ ਕਮਰਾ ਹੈਗਾ ਸਾਡੇ ਤਾਂ ਕੱਚ।
ਨਾ ਫਿਰ ਤੂੰ ਦੇ ਦਿਆ ਕਰ ਹੁਣ ਭੈਣ ਨੂੰ, ਗਰੀਬ ਘਰੇ ਵਿਆਹੀ ਐ, ਭਰਾ ਬਥੇਰਾ ਦਿੰਦੇ ਹੁੰਦੇ ਭਰਾਵਾਂ ਨੂੰ ਭੈਣਾਂ ਨੂੰ।
ਬੇਬੇ ਤੂੰ ਆਉਣ ਸਾਰੀ ਲੱਗ ਗਈ, ਬਾਈ ਨੂੰ ਬਹਿ ਤਾਂ ਜਾਣ ਦੇ, ਗੱਲਬਾਤ ਤਾਂ ਕਰ ਲੈਂਦੇ, ਮਸਾਂ ਆਇਆ ਦੋ ਸਾਲਾਂ ਤੋਂ, ਉਹ ਤਾਂ ਵਿਚਾਰਾ ਪਹਿਲੀ ਮਨ ਖਰਾਬ ਕਰੀ ਬੈਠਾ ਹੈਗਾ।
ਦੋ ਸਾਲਾਂ ਦਾ ਆਇਆ ਫਿਰ ਅੱਜ ਯਾਦ ਆ ਗਿਆ ਰੱਖੜੀ ਬੇ ਵੀ ਮੇਰਾ ਗੁੱਟ ਖਾਲੀ ਹੈ ਭੈਣ ਬਿਨਾਂ।
ਬਾਈ ਤਾਂ ਵਿਚਾਰਾ ਆਉਣ ਸਾਰੀ ਰੋਣ ਲੱਗ ਗਿਆ।
ਉੱਤੋਂ ਤੂੰ ਲੱਗ ਗਈ।
ਉਹਦਾ ਸਮਝਾ ਕੇ ਰੱਖੇ ਧੀ ਭੈਣ ਨੂੰ, ਸਕੂਲਾਂ ਚ ਲਾਉਂਦਾ ਜਦੋਂ।
ਮੈਂ ਮਾਸੀ ਮੇਰਾ ਕੀ ਕਸੂਰ ਹੈ? ਮੈਂ ਤਾਂ ਪੜਨ ਲਾਈ ਸੀਗੀ ਉੱਥੇ, ਉਹ ਮੈਨੂੰ ਕੀ ਪਤਾ ਸੀ ਆਪਦੀ ਮਰਜ਼ੀ ਨਾਲ ਇਹਨੇ ਵਿਆਹ ਕਰ ਲਿਆ। ਜੇ ਦੱਸ ਦਿੰਦੀ ਮੈਨੂੰ ਫੇਰ ਕਿਹੜਾ ਮੈਂ ਇਹਦਾ ਇੱਥੇ ਵਿਆਹ ਕਰਦਾ ਨਹੀਂ ਸੀ, ਨਾ ਮੈਂ ਸਮਾਨ ਦਿੰਦੇ ਸਾਰੇ ਅਸੀਂ।
ਵਿਆਹ ਤਾਂ ਕਰਾਈ ਜਾਂਦੇ ਆ, ਹੁਣ ਲੋਕਾਂ ਦੇ ਰਿਵਾਜ ਹੀ ਹੋ ਗਿਆ ਐ ਕਰਾਉਣ ਦਾ।
ਉਹ ਮਾਸੀ ਰਿਵਾਜ ਤਾਂ ਹੋ ਗਿਆ।
ਪਰ ਮੁੜ ਕੇ ਤੁਸੀਂ ਤਾਂ ਬੱਤੀ ਨਹੀਂ ਬਾਹੀ।
ਬੱਤੀ ਮਾਸੀ ਅਸੀਂ ਕੀ ਬਾਈਏ?
ਹਾਂ,
ਆਹ ਦੇਖ ਲੈ, ਜੇ ਨਾਮ ਚੱਲ ਮੈਂ ਨਹੀਂ ਆਇਆ ਸੀਗਾ, ਭੈਣ ਹੀ ਆ ਜਾਂਦੀ ਮੁੜ ਕੇ।
ਭੈਣ ਤਾਂ ਡਰਦੀ ਸੀ, ਇਹਦਾ ਡਰਦੀ ਸੀ।
ਬਾਈ ਮੈਨੂੰ ਬੇਬੇ ਨਹੀਂ ਆਉਣ ਦਿੰਦੀ।
ਤੁਸੀਂ ਤਾਂ ਬੱਤੀ ਬਾਹੁੰਦੇ ਤੇ ਸਾਰੇ ਘਰਾਂ ਦੇ ਮਗਰ ਲਾ ਕੇ, ਜਿਹਦੀ ਮਾਂ ਹੁੰਦੀ ਹੈ ਤੈਨੂੰ ਭੇਜਦੀ ਵੀ ਵਗ ਜਾ, ਜਾਂ ਆਪ ਆਉਂਦੀ।
ਉਹ ਮਾ- ਮਾਸੀ ਮੇਰੀ ਘਰ ਵਾਲੀ ਤਾਂ ਅੱਜ ਵੀ ਮੈਨੂੰ ਆਉਣ ਨਹੀਂ ਦਿੰਦੀ ਸੀ, ਮੈਂ ਮੱਲੋਂ ਮੱਲੀ ਆਇਆਗਾ।
ਆਹ ਬਸ ਤਾਂ ਉਸੇ ਤੋਂ ਡਰਦਾ ਰਹਿਣਾ।
ਚੱਲ ਕੋਈ ਨੀ ਬਾਈ, ਤੂੰ ਤਾਂ ਆ ਜਾ ਕਰ ਮੇਰੇ ਕੋਲੇ। ਮੈਨੂੰ ਤਾਂ ਐ ਹੋ ਜਾ ਕਰੂ ਚੱਲ ਵੀ ਮੇਰਾ ਭਰਾ ਤਾਂ ਆਉਣ ਲੱਗ ਗਿਆ।
ਭੈਣੇ ਤੂੰ ਵੀ ਆ ਜਾ ਕਰ, ਕਿਹੜਾ ਕੋਈ ਬਗਾਨਾ ਘਰ ਹੈ?
ਬਾਈ ਮੈਂ ਕਿਹੜੇ ਮੂੰਹ ਆਵਾਂ? ਹਰਪ੍ਰੀਤ ਦਾ ਤੈਨੂੰ ਪਤਾ ਹੀ ਆਈ ਨਹੀਂ ਪਤਾ ਕੀ ਬੋਲੂਗੀ।
ਭੈਣੇ ਬੋਲੀ ਜਾਣ ਦੇ ਫਿਰ ਜੇ ਬੋਲੂਗੀ, ਹੁਣ ਤੂੰ ਕਿੰਨਾ ਕੁ ਚਿਰ ਆਪਾਂ ਚੁੱਪ ਰਹਾਂਗੇ?
ਨਹੀਂ ਨਾ ਨਹੀਂ ਪਤਾ ਮੇਰੇ ਮੁੰਡੇ ਨੂੰ ਮਰਵਾ ਦੇਣਾ।
ਨਹੀਂ ਬੇਬੇ, ਐਡੇ ਮਾੜੇ ਤਾਂ ਨਹੀਂ ਹੈਗੇ।
ਐਵੇਂ ਤਾਂ ਨਹੀਂ ਇਹ ਆਇਆ, ਅੱਗੇ ਆਇਆ ਨਾ ਦੋ ਸਾਲ ਹੋ ਗਏ।
ਲੈ ਬਾਈ, ਬੇਬੇ ਤਾਂ ਆਹ ਗੱਲੋਂ ਡਰਦੀ ਐ।
ਮਾਸੀ ਇਹੀ ਜੀ ਕੋਈ ਗੱਲ ਨਹੀਂ ਹੈਂ।
ਮੁੰਡੇ ਨੂੰ ਮਰਵਾਉਣਾ ਹੁੰਦਾ ਉਹਦੇ ਦੀ ਮਰਵਾ ਦਿੰਦੇ, ਦੋ ਸਾਲ ਹੋ ਗਏ, ਹੁਣ ਥੋੜਾ ਮਾਰਨਗੇ।
ਕੋਈ ਪਤਾ ਨਹੀਂ ਤੇਰਾ,
ਮਾਸੀ ਮਾਸੀ ਮੇਰੀ ਗੱਲ ਸੁਣ ਲੈ, ਇਹ ਤਾਂ ਨਾ ਹੁਣ ਇੱਕ ਤਰ੍ਹਾਂ ਦਾ ਰਿਵਾਜ ਬਣ ਗਿਆ, ਕੁੜੀਆਂ ਤੇ ਮੁੰਡੇ ਆਪ ਹੀ ਵਿਆਹ ਕਰਾ ਲੈਂਦੇ ਨੇ।
ਕੋਈ ਪਤਾ ਨਹੀਂ ਇਹਨਾਂ ਦਾ। ਹੂੰ
ਉਹ ਜੇ ਘਰਦਿਆਂ ਨੂੰ ਦੱਸ ਦੇਣ ਨਾਲੇ ਤਾਂ ਅਗਲਾ ਸਾਰਾ ਸਮਾਨ ਦੇਵੇ, ਇਹ ਗੱਲ ਨਾ ਹੋਵੇ।
ਨਹੀਂ ਬੇਇੱਜ਼ਤੀ ਨਾ ਹੋਵੇ, ਬੇਇੱਜ਼ਤੀ ਕਰਾ ਦੀ ਤੂੰ ਤਾਂ, ਤੈਨੂੰ ਤਾਂ ਹੁਣ ਬੀਹੀ ਚ ਖੜਨ ਜੋਗਰਾ ਨਹੀਂ ਛੱਡਿਆ ਇਹਨੇ।
ਹਾਂ ਮਾਸੀ, ਹਾਂ ਮਾਸੀ ਤੂੰ ਤਾਂ ਸਿਆਣੀ ਐ, ਦੱਸ ਮੈਂ ਕੀ ਕਰਾਂ ਫਿਰ, ਮੇਰੇ ਕਿਹੜਾ ਕੋਈ ਸਾਰੇ ਆ ਗੱਲ।
ਹਾਂ, ਤੇਰੇ ਤਾਂ ਹੁਣ ਇਹ ਪੱਗ ਦੀ ਲਾਜ ਨਹੀਂ ਰੱਖੀ ਇਹਨੇ।
ਹਾਂ ਭੈਣ ਤੋਂ ਵੀ ਵੱਡੀ ਗਲਤੀ ਹੋਈ ਹੈ।
ਹਾਂ,
ਚੱਲ ਕੋਈ ਨੀ ਬਈ, ਮੈਥੋਂ ਗਲਤੀ ਹੋ ਗਈ, ਤਾਂ ਹੀ ਤਾਂ ਮੈਂ ਪੇਕਿਆਂ ਨਾਲ ਟੁੱਟੀ ਬੈਠੀ ਆ, ਜੇ ਐਡੀ ਵੱਡੀ ਗਲਤੀ ਕਰੀ ਆ ਤਾਂ।
ਮਾਸੀ ਮੈਂ ਤੁਹਾਨੂੰ ਐਂ ਕਹਿਣਾ, ਤੁਹਾਡੇ ਕੋਲ ਆਹੀ ਇੱਕ ਕਮਰਾ, ਤੁਸੀਂ ਗੁਜ਼ਾਰਾ ਕਿਵੇਂ ਕਰਦੇ ਹੋ?
ਲੱਭਦੇ ਕਰਦੇ ਆ ਅਸੀਂ ਤਾਂ, ਇੱਕ ਕਮਰਾ ਥੋੜਾ ਸੀ, ਮੁੰਡਾ ਸਾਡਾ ਨੌਕਰੀ ਤੇ ਵਗ ਜਾਂਦਾ ਸੀ ਤੇ ਉਹਨੇ ਸੱਸ ਨੂੰ ਰਹਿ ਜਾਣੀਆਂ।
ਭੈਣੇ ਕੀ ਨੌਕਰੀ ਕਰਦਾ ਬਾਈ?
ਬਈ ਉਹ ਬੈਂਕ 'ਚ ਲੱਗਿਆ ਹੈਗਾ।
ਬੈਂਕ ਮੈਨੇਜਰ ਹੈਗਾ
ਅੱਛਾ ਬੈਂਕ ਚ ਲੱਗਿਆ,
ਹਾਂ,
ਐ।
ਬੈਂਕ ਮੈਨੇਜਰ ਹੈ ਤੁਹਾਡਾ।
ਆਹੋ, ਐ ਕੋਈ ਥੋੜੀ ਘਣੀ
ਬਸ ਅਸੀਂ
ਮੈਨੂੰ
ਗੱਲ ਨਹੀਂ।
ਜਗ੍ਹਾ ਲਈ ਬੈਠੇ ਆ ਬਈ।
ਘਰ ਘਰ ਤਾਂ ਬੈਂਕ ਮੈਨੇਜਰ ਵਾਲਾ ਲੱਗਦਾ ਨਹੀਂ ਮੈਨੂੰ ਤੁਹਾਡਾ।
ਉਹ ਹੁਣ ਹੀ ਲੱਗਿਆ ਬਈ, ਹੁਣ ਤਾਂ ਇਹ ਤਾਂ ਪੜਦਾ ਸੀ, ਕੋਰਸ ਕਰਦਾ ਸੀ ਕੁਛ, ਬਸ ਇਹ ਮਗਰ ਫਿਰਦਾ ਰਿਹਾ।
ਹਜੇ ਥੋੜਾ ਟਾਈਮ ਹੀ ਹੋਇਆ ਬਈ ਲੱਗੇ ਨੂੰ, ਦੋ ਕੁ ਮਹੀਨੇ ਹੋਏ ਨੇ।
ਉਦੋਂ ਚੰਗਾ ਖਾਂਦੇ ਫਿਰਦੇ, ਸ਼ਿਮਲਿਆਂ 'ਚ ਵਗ ਜਾਂਦੇ, ਸੈਰ ਕਰਨ ਵਗ ਜਾਂਦੇ, ਹੋਰ ਇਹਨਾਂ ਨੂੰ ਕੀ ਖਾਧਾ ਪੀਤਾ ਹੀ ਆ ਹੁਣ ਤਾਂ ਹੀ।
ਭੈਣੇ ਮੈਨੂੰ ਤਾਂ ਲੱਗਦਾ ਇਹਨਾਂ ਕੋਲ ਜ਼ਮੀਨ ਜਮੂਨ ਤਾਂ ਮੈਨੂੰ ਲੱਗਦਾ ਹੋਣੀ ਨੀ।
ਜ਼ਮੀਨ ਤਾਂ ਹੈ ਨਹੀਂ ਬਈ, ਹੈ ਨਹੀਂ ਜ਼ਮੀਨ ਤਾਂ।
ਆਹੋ, ਜ਼ਮੀਨ ਤਾਂ ਸਾਡੇ ਕੋਲੇ ਹੈ ਹੀ ਨਹੀਂ, ਬਸ ਨੌਕਰੀ ਤੇ ਲੱਗਿਆ ਮੁੰਡਾ। ਤੇ ਤੂੰ ਜੇ ਹੁਣ ਚਾਹ ਪਾਣੀ ਪੀਣਾ ਤਾਂ ਲਿਆ ਦੇ ਕੁੜੀਏ, ਠੰਡਾ ਠੁੰਡਾ ਲਿਆ ਜਾਂਦੀ।
ਮਾਸੀ ਕਿਹੜਾ ਚਾਹ ਪਾਣੀ ਪੀਣੀ ਤੇ ਭੈਣੇ
ਲਿਆ ਦਿੰਨੀ ਆ ਬੇਬੇ।
ਦੱਸ ਕੇ ਆਉਂਦਾ, ਦੱਸ ਕੇ ਆਉਂਦਾ, ਤੈਨੂੰ ਸਾਰਾ ਕੁਝ ਖਵਾਉਂਦੇ ਪਿਆਉਂਦੇ।
ਚਾਹ ਪਾਣੀ ਵਾਲੀਆਂ ਕਿਹੜੀਆਂ ਗੱਲਾਂ ਕਰਦੀਆਂ?
ਹੁਣ ਤਾਂ ਤੈਨੂੰ ਬਸ ਫੇਰ ਕੁਛ ਨਹੀਂ ਖਵਾਉਂਦੇ ਪਿਆਉਂਦੇ ਅਸੀਂ, ਐਂ ਵਗ ਜਾ।
ਆਏਂ ਕੋ ਕਹਿਨੀ ਆ ਬੇਬੇ, ਕੋਈ ਨੀ ਬਹਿ ਜਾ ਬਈ, ਮੈਂ ਚਾਹ ਬਣਾ ਕੇ ਲਿਆਉਣੀ ਹੈਗੀ।
ਭੈਣੇ ਮੇਰੀ ਗੱਲ ਸੁਣ ਲੈ ਆ ਮਾਸੀ ਭੈਣੇ ਤੂੰ ਐਂ ਕਰ, ਆ ਮੈਂ ਤੈਨੂੰ ਸਾਰਾ ਬਟੂਆ ਹੀ ਫੜਾ ਦੇਣਾ, ਮੇਰਾ ਬਟੂਆ ਹੀ ਰੱਖ ਲੈ ਭੈਣੇ।
ਚਾਹ ਬਣਾ ਕੇ ਲਿਆਉਣੀ ਆ ਤੂੰ ਹੁਣ ਇਹਨੂੰ।
ਲੈ ਬਈ ਮੈਂ ਬਟੂਆ ਕੀ ਕਰਨਾ, ਉਹੀ ਗੱਲ, ਤੂੰ ਮੇਰਾ ਕਿਉਂ ਮੂਡ ਖਰਾਬ ਕਰਦਾ ਐਵੇਂ? ਬਸ ਰਹਿਣ ਦੇ, ਮੈਨੂੰ ਪੈਸਿਆਂ ਦੀ ਲੋੜ ਨਹੀਂ, ਤੂੰ ਹੀ ਆ ਗਿਆ, ਮੈਨੂੰ ਤਾਂ ਇੰਨੀ ਹੀ ਬਥੇਰਾ। ਤੂੰ ਬਟੂਆ ਪਾ ਲੈ ਜੇਬ 'ਚ।
ਭੈਣੇ ਤੂੰ ਰੱਖ ਲੈ ਭੈਣੇ।
ਨਹੀਂ ਬਈ ਰੱਖ, ਮੈਂ ਬਟੂਆ ਫੜਦੀ ਸੋਹਣੀ ਲੱਗਦੀ ਆ।
ਭੈਣੇ ਤੇਰੇ ਘਰ ਦੇ ਮੈਨੂੰ ਹਾਲਾਤ ਦੱਸਦੇ ਆ।
ਬਈ ਘਰ ਬੰਨੀ ਨਾ ਜਾ, ਇਹਨਾਂ ਕੋਲੇ ਬਹੁਤ ਪੈਸਾ ਗਾ, ਤੂੰ ਨਾ ਐਵੇਂ ਟੈਨਸ਼ਨ ਲੈ ਕਿਸੇ ਗੱਲ ਦੀ।
ਭੈਣੇ ਤੂੰ ਝੂਠ ਬੋਲੀ ਜਾਨੀ ਆ, ਮੇਰੇ ਕੋਲ ਜੇ ਪੈਸਾ ਹੋਵੇ ਤੁਸੀਂ ਇੱਕ ਕਮਰੇ 'ਚ ਬੈਠੀਆਂ ਹੋ ਤੁਸੀਂ।
ਨਹੀਂ ਬਈ, ਅਸੀਂ ਘਰ ਪਾ ਲਾਂਗੇ ਹੁਣ, ਕੋਈ ਨੀ, ਤੂੰ ਨਾ ਟੈਨਸ਼ਨ ਲੈ, ਮੈਂ ਚਾਹੇ ਕਿਵੇਂ ਆ, ਬਸ ਮੈਂ ਸੁਖੀ ਆ।
ਭੈਣੇ ਤੂੰ ਐਂ ਕਰੀ, ਹੁਣ ਨਾ ਤੂੰ ਇੱਕ ਵਾਰੀ ਆ ਜੀ ਆਪਣੇ ਘਰੇ, ਮੈਂ ਤੈਨੂੰ ਪੈਸੇ ਵੀ ਦੇ ਦੂੰਗਾ ਤੈਨੂੰ ਘਰ ਪਾਉਣ ਨੂੰ।
ਚੱਲ ਕੋਈ ਨੀ ਬਾਈ, ਮੈਨੂੰ ਫੋਨ ਕਰਦੀ ਤੂੰ, ਮੈਂ ਆ ਜਾਊਂਗੀ। ਹਰਪ੍ਰੀਤ ਨਾਲ ਗੱਲ ਕਰ ਲਈ, ਆਈ ਨੇ ਮੇਰੇ ਉਹ ਨਾ ਗੱਲ ਪੈ ਜੇ ਕਿਤੇ।
ਚੱਲ ਚੰਗਾ ਭੈਣੇ, ਆਪਾਂ ਟੁੱਟਿਆਂ ਦਾ ਕ ਦੇਖ ਲੈ, ਰੱਖੜੀ ਦੇ ਤਿਉਹਾਰ ਨੇ ਆਪਾਂ ਨੂੰ ਨਾਲ ਜੋੜਤਾ ਹੈ।
ਹਾਂ ਬਈ, ਇਹ ਤਾਂ ਹੈ ਗੱਲ। ਮੈਂ ਤਾਂ ਬਾਹਲਾ ਮਨ ਕਰੀ ਜਾਂਦਾ ਸੀ ਮੈਂ ਆਪਦੇ ਭਰਾ ਦੇ ਰੱਖੜੀ ਬੰਨਾਂ।
ਹਾਂ ਭੈਣੇ, ਭੈਣੇ ਫਿਰ ਮਨ ਤਾਂ ਇੱਕ ਹੀ ਹੁੰਦਾ ਭੈਣ ਭਰਾਵਾਂ ਦੇ। ਚੰਗਾ ਭੈਣੇ, ਤੂੰ ਆ ਜੀ ਕਦੇ।
ਹਾਂ ਚੱਲ ਠੀਕ ਆ ਬਾਈ, ਚੰਗਾ।
ਭੈਣੇ ਇਹ ਬਾਹਲੀ ਭੈੜੀ ਹੈ ਤੇਰੀ ਸੱਸ ਤਾਂ ਤੇਰੇ ਨਾਲ ਵੀ ਐਂ ਕਰਦੀ ਐ।
ਪਤਾ ਨਹੀਂ ਬਾਈ ਤੈਨੂੰ ਕਿਵੇਂ ਬੋਲ ਪਈ, ਮੇਰੇ ਨਾਲ ਤਾਂ ਕੁਛ ਨਹੀਂ ਕੀਤਾ ਹਜੇ।
ਚੰਗਾ ਭੈਣੇ, ਤੂੰ ਆਈ ਕਦੇ।
ਠੀਕ ਆ ਬਾਈ, ਮੈਨੂੰ ਤਾਂ ਬੋਲਦੀ ਨਹੀਂ ਹੈਗੀ, ਤੈਨੂੰ ਪਤਾ ਨਹੀਂ ਕਿਵੇਂ ਬੋਲ ਗਈ। ਲੈ ਬਾਈ ਨੇ ਤਾਂ ਵਿਚਾਰੇ ਨੇ ਉਹੀ ਗੱਲ ਆਉਣ ਸਾਰੀ ਮਨ ਖਰਾਬ ਕਰ ਲਿਆ। ਹੁਣ ਮੈਂ ਕੀ ਕਹਾਂ, ਜੇ ਮੈਂ ਵੀ ਰੋਣ ਲੱਗ ਜਾਂਦੀ ਫਿਰ ਬਾਹਲਾ ਮੂਡ ਖਰਾਬ ਕਰਦਾ। ਹੁਣ ਕੀ ਦੱਸਾਂ ਮੈਂ ਬਾਈ ਨੂੰ ਵੀ ਇਹ ਤਾਂ ਜਮੀ ਗਰੀਬ ਨੇ ਘਰੋਂ, ਕਿਹੜੇ ਗਰੀਬ ਇਹਦੀਆਂ ਗੱਲਾਂ 'ਚ ਮੈਂ ਆ ਗਈ। ਮੈਨੂੰ ਤਾਂ ਕਹਿੰਦਾ ਮੈਂ ਬੈਂਕ ਮੈਨੇਜਰ ਲੱਗਿਆ ਹੋਇਆ, ਮੇਰੀ ਵਾਹਵਾ ਤਨਖਾਹ ਗਈ। ਵੈਸੇ ਉਹ ਤਾਂ ਲੱਗਦਾ ਵੀ ਸੀਗਾ ਦੇਖਣ 'ਚ। ਹੁਣ ਬਾਈ ਨੂੰ ਹੋਰਾਂ ਨੂੰ ਕੀ ਦੱਸਾਂ ਮੈਂ ਵੀ ਇਹ ਸਿਕਿਉਰਿਟੀ ਗਾਰਡ ਲੱਗਿਆ, ਅੱਠ ਹਜ਼ਾਰ ਰੁਪਏ ਤਨਖਾਹ, ਉਹੀ ਘਰੇ ਖਰਚਾ ਹੋ ਜਾਂਦਾ ਸਾਰਾ। ਬੇਬੇ ਨੂੰ ਵੀ ਐਵੇਂ ਸਾਰਾ ਦਿਨ ਕਹਿਣਾ ਪੈਂਦਾ ਗਾ। ਤੇ ਜਦੋਂ ਆਪਦੀ ਮਾਂ ਨੂੰ ਝੂਠ ਬੋਲ ਸਕਦਾ, ਮੈਨੂੰ ਕੀ ਲਈ ਬੈਠਾ ਉਹ, ਉਹਦਾ ਬਾਲਾ ਹੁਸ਼ਿਆਰ ਹੈ। ਹੁਣ ਤਾਂ ਉਹੀ ਗੱਲ, ਜਿਹੜੀ ਗਲਤੀ ਕਰੀ ਆ ਕੱਟਣਾ ਪਊਗਾ, ਇੱਥੇ ਹੀ ਰਹਿਣਾ ਪਊਗਾ। ਚੱਲ ਮੈਂ ਦੱਸਦੀ ਨੀ ਬਾਈ ਹੋਰਾਂ ਨੂੰ, ਐਵੇਂ ਮਨ ਖਰਾਬ ਕਰਨਗੇ, ਨਾਲੇ ਹਰਪ੍ਰੀਤ ਹੋਰ ਸੌ ਗੱਲਾਂ ਬਾਤਾਂ ਕਰੂਗੀ। ਉਹ ਤਾਂ ਪਹਿਲੀ ਨਹੀਂ ਜਾਣ ਦਿੰਦੀ ਬਾਈ ਨੂੰ ਵਿਚਾਰੇ ਨੂੰ। ਆ ਬੇਬੇ ਉੱਤੋਂ ਇਹ ਆ, ਸਾਰਾ ਦਿਨ ਇਹ ਲਹੂ ਪੀ ਰੱਖਦੀ ਹੈ, ਸਾਰਾ ਦਿਨ ਮੈਨੂੰ ਤਾਂ ਇਹਦੇ ਮੂਹਰੇ ਨਿਮਕੇ ਰਹਿਣਾ ਪੈਂਦਾ ਗਾ। ਐਵੇਂ ਇਹਨੂੰ ਗੱਪ ਮਾਰਨੇ ਪੈਂਦੇ ਵੀ ਹਾਂ ਬੇਬੇ ਮੈਂ ਤਾਂ ਬਾਹਲੀ ਖੁਸ਼ ਆ ਇੱਥੇ ਜਾਂ ਆਏ ਆ। ਕਿਸੇ ਨੂੰ ਕੀ ਪਤਾ ਮੇਰੇ ਮਨ ਦਾ ਵੀ ਅੰਦਰੋਂ ਮੇਰੇ ਮਨ 'ਚ ਕੀ ਚੱਲਦਾ। ਮੈਂ ਤਾਂ ਬਾਹਲੀ ਦੁਖੀ ਆ, ਜਿੰਨੀ ਵੀ ਕਹਿ ਦੇ, ਮੈਂ ਤਾਂ ਬਹੁਤ ਵੱਡੀ ਗਲਤੀ ਕਰ ਲਈ। ਜੇ ਕੋਈ ਬੰਦਾ ਚੰਗਾ ਰਹੇ ਨਾ ਤਾਂ ਲਵ ਲਵ ਮੈਰਿਜ ਨਾ ਕਰਾਵੇ, ਸਮਾਂ ਜਿੱਥੇ ਮਾਂ ਪਿਓ ਤੋਰਦਾ ਉੱਥੇ ਹੀ ਜਾਵੇ, ਬੰਦਾ ਸੌਖਾ ਰਹਿੰਦਾ ਸਾਰੀ ਉਮਰ। ਇੱਥੇ ਮੈਨੂੰ ਆ ਸਾਰੀ ਉਮਰ ਦਾ ਉਹ ਹੋ ਗਿਆ। ਬੇਬੇ ਪਤਾ ਨਹੀਂ ਕਦੋਂ ਕੁ ਆਊਗੀ, ਮੈਂ ਪਿੰਡ ਜਾਣਾ ਸੀ, ਮੈਂ ਤਾਂ ਸਾਰੀ ਤਿਆਰੀ ਕਰੀ ਬੈਠੀ ਹੈਗੀ।
ਕੀ ਕਹੀ ਜਾਂਦੀ ਰਾਜਵੀਰ?
ਆ ਗਈ ਬੇਬੇ, ਬਹਿ ਜਾ।
ਹਾਂ, ਕੀ ਹੈ?
ਬੇਬੇ ਮੈਂ ਤੈਨੂੰ ਐਂ ਕਹਿੰਦੀ ਸੀਗੀ, ਮੈਂ ਪਿੰਡ ਜਾਇਆ ਮੈਂ ਮਾੜਾ ਜਿਹਾ ਮਿਲ ਆਉਂਗੀ ਬੇਬੇ, ਇੰਨੇ ਦੋ ਸਾਲ ਹੋ ਗਏ, ਜਾ ਆਉਂਗੀ।
ਹਾਂ, ਕਿਉਂ ਆਏ ਨਾ ਤੂੰ ਜਾ, ਤੇਰਾ ਭਰਾ ਤਾਂ ਆਇਆ ਤੇ ਇੱਥੇ ਚੋਰੀਆਂ, ਤੇਰੀ ਭਰਜਾਈ ਆਈ ਨੀ।
ਬੇਬੇ ਵੱਧ ਤੋਂ ਵੱਧ ਬੇਇੱਜ਼ਤੀ ਕਰੂਗੀ, ਗਾਲਾਂ ਦੇਊਗੀ, ਮਿਹਣੇ ਦੇਊਗੀ, ਐ ਮੈਨੂੰ ਮਾਰਦੀ ਤਾਂ ਨਹੀਂ ਹੈਗੀ ਜਾਨੋ।
ਜਾ ਨਾ ਤੂੰ ਜਿੰਨਾ ਚਿਰ ਤੇਰਾ
ਨਾਲੇ ਪਤਾ ਲੱਗ ਜੂਗਾ ਬੇਬੇ ਵੀ ਕੀ ਕਹਿੰਦੀ ਹੈ ਹਰਪ੍ਰੀਤ ਕੀ ਨਾ।
ਨਾ ਤੂੰ ਉੱਥੇ ਮਿਹਣੇ ਲੈਣ ਜਾਵੇਂਗੀ, ਕੀ ਲੈਣ ਜਾਂਦੀ ਹੈ ਤੂੰ?
ਬੇਬੇ ਮਿਹਣੇ ਤਾਂ ਤੈਨੂੰ ਪਤਾ ਜਦੋਂ ਗਲਤੀ ਕਰੀ ਹੈ ਸਾਰੀ ਦੁਨੀਆ ਹੀ ਦਿੰਦੀ ਹੈ, ਮੈਨੂੰ ਤਾਂ ਹੁਣ ਆਦਤ ਪੈ ਰਹੀ ਹੈ।
ਜਾਣਾ ਨਹੀਂ ਹੈਗਾ ਤੈਂ।
ਕੋਈ ਨਾ ਬੇਬੇ ਵਗ ਜਾਣ ਦੇ, ਐਂ ਕੋ ਕਰਦੀ ਐ।
ਤੇ ਭਰਾ ਤਾਂ ਕੱਲਾ ਆ ਕੇ ਮੁੜ ਗਿਆ, ਤੇਰੀ ਭਰਜਾਈ ਤਾਂ ਨਾਲ ਨਹੀਂ ਆਈ।
ਨਾਲੇ ਨਾ ਮੈਂ ਤੈਨੂੰ ਐਂ ਦੱਸਦੀ ਆ, ਬਾਈ ਮੈਨੂੰ ਐਂ ਕਹਿ ਕੇ ਗਿਆ ਸੀ ਵੀ ਰੱਖੜੀ ਤਾਂ ਮੈਂ ਚੱਲ ਬਣਾ ਲਈ, ਤੂੰ ਉੱਥੇ ਆ ਜੀ ਵੀ ਰਾਜਵੀਰ, ਨਾਲੇ ਤਾਂ ਤੈਨੂੰ ਸੂਟ ਲੈ ਦਾਂਗੇ, ਨਾਲੇ ਚੱਲ ਪੈਸੇ ਦੇ ਦਾਂਗੇ।
ਹਾਂ, ਉਹ ਤਾਂ ਉਹੀ ਆ ਗਿਆ, ਉਹਦੀ ਕਿਹੜਾ ਪੁੱਗਦੀ ਨੀ ਵਾਸਤਾ ਨੀ ਪੁੱਗਦੀ ਤੇਰੀ ਭਰਜਾਈ ਦੀ ਐ।
ਬੇਬੇ ਤੈਨੂੰ ਬਾਹਲਾ ਪਤਾ ਗਾ ਮੇਰੇ ਘਰ ਦਾ, ਪੁੱਗਦੀ ਕਿਉਂ ਨੀ ਕਿ ਬਥੇਰੀ ਪੁੱਗਦੀ ਐ ਸੁੱਖ ਨਾਲ, ਉਹੀ ਮਾਰੀ ਜਾਨੀ ਐ ਤੂੰ ਤਾਂ।
ਆਹੋ, ਜੇ ਉਹਦੀ ਪੁੱਗਦੀ ਹੁੰਦੀ ਤੇ ਉਹ ਨਾਲ ਨਾ ਲੈ ਕੇ ਆਉਂਦਾ।
ਨਾਲ ਫਿਰ ਤੈਨੂੰ ਪਤਾ ਹੀ ਐ ਬੇਬੇ ਬੁੜੀਆਂ ਹਿੰਡ ਕਰਕੇ ਬਹਿ ਜਾਂਦੀਆਂ, ਐ ਕਿੱਥੇ ਗੱਲ ਸੁਣਦੀਆਂ। ਬਾਈ ਨੇ ਮੈਨੂੰ ਐਂ ਕਿਹਾ, ਕਹਿੰਦਾ ਰਾਜਵੀਰ ਉੱਥੇ ਆ ਜੀ ਤੇ ਕਹਿੰਦਾ ਮੈਂ ਨਾ ਤੈਨੂੰ ਇਹਦੇ ਕਮਰੇ ਜੋਗਰੇ ਪੈਸੇ ਦੇਊਂਗਾ।
ਕਿਹੜੇ ਕਮਰੇ ਜੋਗਰੇ ਪੈਸੇ ਦੇਊਗਾ? ਦਿੱਤੇ ਹੀ ਐ, ਬਸ ਬੈਠੀ ਰਹਿ ਚੁੱਪ ਕਰਕੇ।
ਚਾ ਨਹੀਂ ਬੇਬੇ, ਮੈਂ ਤਾਂ ਜਾਊਂਗੀ।
ਨਹੀਂ ਜਾਣਾ ਨਹੀਂ ਹੈਗਾ,
ਲੈ ਐ ਕਿਉਂ ਕਰਦੀ ਆ, ਵਗ ਜਾਣ ਦੇ, ਫੇਰ ਹੀ ਤੈਨੂੰ ਕੀ ਫਰਕ ਪੈਂਦਾ ਗਾ?
ਬਹਿ ਜਾ ਚੁੱਪ ਕਰਕੇ।
ਐਂ ਕਰਦੀ ਆ, ਦੇਖ ਲਾ ਲੈ। ਹੁਣ ਇਹਨੂੰ ਦੱਸ ਕਿਹੜੇ ਲੋਟ ਮਨਾਵਾਂ। ਮਸਾਂ ਬਾਈ ਵਿਚਾਰਾ ਮੈਨੂੰ ਕਹਿ ਕੇ ਗਿਆ ਸੀਗਾ ਵੀ ਚੱਲ ਰਾਜ ਵੀ ਰਾਜੀ ਪਿੰਡ, ਚੱਲ ਕੋਈ ਨਹੀਂ, ਜਿਹੜਾ ਕੁਝ ਹੋ ਗਿਆ ਹਵਾ ਗਿਆ। ਤਾਂ ਹਰਪ੍ਰੀਤ ਉਹ ਤਾਂ ਕਹਿੰਦਾ ਕੁਛ ਨਹੀਂ ਕਹਿੰਦੀ ਗੀ। ਹੁਣ ਬੇਬੇ ਨਹੀਂ ਜਾਣ ਦਿੰਦੀ, ਦੱਸ ਮੈਂ ਕੀ ਕਰਾਂ, ਕਿਹੜੇ ਹੀਲੇ ਜਾਵਾਂ ਪਿੰਡ? ਬੇਬੇ ਤਾਂ ਮੈਨੂੰ ਜਾਣ ਵੀ ਨਹੀਂ ਦਿੰਦੀ ਹੈਗੀ। ਮੇਰਾ ਤਾਂ ਇੰਨਾ ਜੀ ਕਰਦਾ ਪਿੰਡ ਜਾਣ ਨੂੰ, ਪਤਾ ਨਹੀਂ ਕਿਹੇ ਜੀ ਚੰਦਰੀ ਜਵਾਬ ਹੀ ਦੇਗੀ ਜਮੀ।